ਵੜ ਜਾ। ਹਾਂ,
ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਬਾਈ ਜੀ, ਪਹੁੰਚੇ ਹਾਂ ਅੱਜ ਦਰਾਂਗਲੇ ਸ਼ਹਿਰ ਫੌਜੀ ਸਾਹਿਬ ਦੀ ਛੱਤ ਤੇ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਤੁਹਾਨੂੰ ਸ਼ੌਂਕ ਕਰਾ ਦਈਏ ਫੌਜੀ ਦੇ ਕਬੂਤਰਾਂ ਦਾ ਵੀ। ਆਹ ਦੇਖੋ ਜੀ, ਛਤਰੀ ਲਾਈ ਆ ਝਾਲਰਾਂ ਵਾਲੀ ਪੂਰੀ। ਇਹਦੇ ਤੇ ਫੌਜੀ ਸਾਹਿਬ ਇਹ ਤਾਂ ਪੂਰੀ ਲਾਈਨਿੰਗ ਲਾਈ ਪਈ ਆ ਹੈ ਜਨਾਨੀਆਂ ਲੇਖਾਂ।
ਹਾਂਜੀ ਹਾਂਜੀ ਹਾਂਜੀ, ਦਸ ਪੰਦਰਾਂ ਛਤੜੀਆਂ ਇੱਦਾਂ ਹੀ ਬਣਾਈਆਂ ਜੀ।
ਲਓ ਜੀ, ਬਹੁਤ ਹੀ ਸੋਹਣੀਆਂ। ਦੇਖੋ ਬਾਈ, ਜਿੱਦਾਂ ਜਨਾਨੀਆਂ ਨੇ ਲਾਉਣ ਲਾਈ ਹੁੰਦੀ ਨਾ ਸੂਟਾਂ ਨੂੰ, ਉਦਾਂ ਛਤਰੀ ਨੂੰ ਲਾਈਆਂ ਝਾਲਰਾਂ ਫੌਜੀ ਸਾਹਿਬ ਨੇ।
ਹਾਂਜੀ ਹਾਂਜੀ, ਸਾਰੇ ਖੁੱਡੇ ਚ ਲਾਈਆਂ ਜੀ। ਇੱਧਰ ਵੀ ਚੱਲ ਜਾਓ, ਅੰਦਰ ਚੱਲ ਜਾਓ, ਚੱਲ ਜਾਓ ਕੋਈ।
ਲਓ ਦੇਖੋ, ਟੌਰ ਆ ਪੂਰੀ ਉਦਾਂ ਵੀ। ਨਾ ਨਾ, ਅੰਦਰ ਜਾਣ ਦੀ ਲੋੜ ਹੀ ਨਹੀਂ ਫੌਜੀ ਸਾਹਿਬ, ਅਸੀਂ ਸ਼ੌਂਕ ਹੀ ਕਰਾਉਣਾ ਕਬੂਤਰਾਂ ਦਾ, ਐਵੇਂ ਹੀ ਕਰਾ ਦੇਣਾ ਜੀ। ਇਹ ਜੀ ਦਰਾਂਗਲਾ ਸ਼ਹਿਰ ਗੁਰਦਾਸਪੁਰ ਜ਼ਿਲ੍ਹੇ ਦਾ ਜਿਹੜਾ ਇਹ ਕਸਬਾ ਹੈਗਾ ਆ, ਫੌਜੀ ਗੁਰਨਾਮ ਸਿੰਘ ਦਰਾਂਗਲਾ, ਉਹਨਾਂ ਦੀ ਛੱਤ ਹੈ ਜੀ। ਉਹਨਾਂ ਦੇ ਇਹ ਜਿਹੜੇ ਕਬੂਤਰ ਨੇ ਤੁਸੀਂ ਸ਼ੌਂਕ ਕਰ ਰਹੇ ਹੋ। ਆਏ ਆ ਤਾਂ ਮੈਂ ਕਿਹਾ ਸ਼ੌਂਕ ਵੀ ਕਰਾ ਹੀ ਦਿੰਦੇ ਹਾਂ। ਅੱਜ ਬਾਬਾ ਜੀ ਦਾ ਸੰਗ ਆਇਆ ਹੋਇਆ ਇੱਥੇ, ਜਿਹੜਾ ਕਿ ਡੇਰਾ ਬਾਬਾ ਨਾਨਕ ਜਾ ਰਿਹਾ ਹੈਗਾ ਆ।
ਇੱਧਰ ਆ ਜਾ।
ਤੇ ਇਹ ਕੁਝ ਕਬੂਤਰ ਨਵੇਂ ਪੱਠੇ, ਮਾਦੀਆਂ ਨੇ ਸਾਰੀਆਂ, ਮਾਦੀਆਂ ਤੇ ਬੱਚੇ।
ਇਹ ਮਾਦੀਆਂ, ਮਾਦੀਆਂ ਤੇ ਬੱਚੇ, ਮਾਦੀਆਂ ਤੇ ਬੱਚੇ।
ਸਹੀ ਹੈ, ਸਹੀ ਆ, ਬਹੁਤ ਵਧੀਆ ਜੀ।
ਇਹ ਵੀ ਛਤੜੀ ਇੱਧਰ ਵੀ।
ਐ ਲਓ ਜੀ, ਇੱਧਰ ਝਾਲਰ ਫੌਜੀ ਸਾਹਿਬ ਬਦਲ ਦਿੱਤੀ ਤੇ ਇਦਾਂ ਵੱਖਰੀਆਂ।
ਹਾਂਜੀ ਹਾਂਜੀ, ਉਹ ਉੱਪਰ ਵੀ ਨਹੀਂ, ਕੋਈ ਗੱਲ ਨਹੀਂ, ਉੱਤੇ ਰੰਗ ਇੱਕ ਹੈ ਨਾ।
ਅੱਛਾ ਅੱਛਾ, ਉੱਤੇ ਰੰਗ ਇੱਕ ਹੀ ਆ, ਠੀਕ ਹੈ, ਸਹੀ ਆ, ਸਹੀ ਆ।
ਹਾਂਜੀ, ਸਿਰਫ ਝਾਲਰ ਹੀ ਬਦਲੀ।
ਇਹ ਉੱਪਰ ਰੰਗ ਇੱਕ ਹੀ ਆ ਜੀ, ਬਸ ਝਾਲਰ ਬਦਲੀ ਆ। ਉਹ ਜਿੱਦਾਂ ਜਨਾਨੀਆਂ ਨੂੰ ਇੱਕੋ ਤਰ੍ਹਾਂ ਦਾ ਕੱਪੜਾ ਨਹੀਂ ਨਾ ਪਸੰਦ ਆਉਂਦਾ, ਏਦਾਂ ਇਹਨਾਂ ਦੀਆਂ ਝਾਲਰਾਂ ਵੀ ਇੱਕੋ ਤਰ੍ਹਾਂ ਦੀਆਂ ਜਿਹੜੀਆਂ ਪਸੰਦ ਨਹੀਂ ਕਈ ਵਾਰ ਆਉਂਦੀਆਂ। ਇਹ ਕਬੂਤਰੀਆਂ ਨੂੰ ਇਸ ਕਰਕੇ ਇਹਨਾਂ ਨੇ ਵੱਖਰੀ ਝਾਲਰ ਲਾਤੀ ਆ ਜੀ। ਕਰੋ ਸ਼ੌਂਕ ਮੇਰੇ ਵੀਰ।
ਉਹਦਾ ਹੈ ਨਹੀਂ ਕੋਈ, ਉਹਦੇ ਬੱਚੇ ਛੋਟੇ ਛੋਟੇ ਦੋ ਰੱਖਦਾ ਮੈਂ ਅੰਦਰ ਆ।
ਫੌਜੀ ਗੁਰਨਾਮ ਸਿੰਘ ਦਰਾਂਗਲਾ ਦੇ ਕਬੂਤਰ ਆ ਬਾਈ, ਦੇ ਵਧੀਆ ਕਬੂਤਰ ਉੱਡੇ ਸੀ, ਪੰਜਵਾਂ ਨੰਬਰ ਵੀ ਲੱਗਾ ਸੀ ਆਪਣੇ ਮੈਚ ਦੇ ਵਿੱਚ।
ਛੋਟੇ ਬੱਚੇ ਉਹ ਪਲ ਰਹੇ ਆ, ਤੁਸੀਂ ਲੈ ਜਾਓ ਰੱਖੇ ਕੋਈ ਜੋੜੀ
ਤੇ ਵਧੀਆ ਉੱਡਦੇ ਨੇ ਕਬੂਤਰ, ਟਾਈਮ ਵੀ ਵਧੀਆ ਕਰਦੇ ਨੇ।
ਦੱਸ ਦੇ ਜਦੋਂ।
ਸ਼ਾਮ ਸ਼ਾਮ ਤੱਕ ਉੱਡੇ ਸੀ ਪਿਛਲੇ ਵਾਰ, ਛੇ ਵਜੇ ਤੋਂ ਸੱਤ ਵਜੇ ਤੱਕ ਚਲੇ ਗਏ ਸੀ। ਬਾਰਾਂ ਤੇਰਾਂ ਘੰਟੇ ਦੀ ਉਡਾਨ ਇਸ ਛੱਤ ਤੋਂ ਵੀ ਆਈ ਸੀ ਜੀ।
ਦੇਸੀ ਵੀ ਹੈਗਾ ਜੀ, ਦੇਸੀਆਂ ਦਾ ਵੀ
ਲਓ ਜੀ, ਤੁਹਾਨੂੰ ਦੇਸੀਆਂ ਦਾ ਸ਼ੌਂਕ ਵੀ ਕਰਾ ਦਈਏ। ਕੁਝ ਵਿੱਚ ਦੇਸੀ ਕਬੂਤਰ ਵੀ ਹੈਗੇ ਨੇ ਫੌਜੀ ਸਾਹਿਬ ਦੇ ਕੋਲ ਜੀ।
ਇਹ ਦੇਸੀ ਮਾਦੀਆਂ ਨੇ।
ਅੱਛਾ, ਇਹ ਬਾਰਡਰ ਦਾ ਏਰੀਆ ਹੀ ਪੈ ਜਾਂਦਾ ਲਗਭਗ। ਬਾਰਡਰ ਕਿੰਨਾ ਕਿਲੋਮੀਟਰ ਇੱਥੋਂ ਫੌਜੀ ਸਾਹਿਬ?
ਐਸੇ ਦੋ ਢਾਈ ਕਿਲੋਮੀਟਰ ਜੀ।
ਦੋ ਢਾਈ ਕਿਲੋਮੀਟਰ ਇੱਥੋਂ ਬਾਰਡਰ ਹੈ ਜੀ ਦਰਾਂਗਲੇ ਤੋਂ। ਤੇ ਇਹ ਦੇਸੀ ਕਬੂਤਰ ਆ, ਪੁਰਾਣੇ ਸ਼ੌਂਕੀ ਨੇ, ਦੇਸੀ ਕਬੂਤਰ ਪਏ ਨੇ ਹੱਲੇ ਤੱਕ ਬਾਈ ਹੁਣਾਂ ਦੇ ਕੋਲ।
ਹਾਂਜੀ, ਇਹ ਇੱਕ ਖੁੱਡੇ 'ਚ ਹੋਰ ਨੇ ਦੇਸੀ।
ਅੱਛਾ, ਇਹ ਲਓ ਜੀ,
ਹਾਂਜੀ, ਉਹ ਵੀ ਤੁਹਾਨੂੰ ਕਰਾਂਗਾ। ਉਹ ਪਿੱਛੇ ਚੱਲ ਜਾਓ ਜਾਲ 'ਚ,
ਆਹ ਲਓ ਜੀ, ਇੱਕ ਇੱਧਰ ਆ ਜਾਲ ਆ ਬਾਈ ਹੁਣਾਂ ਨੇ ਦੇਸੀਆਂ ਦਾ ਬਣਾਇਆ ਹੋਇਆ। ਦੇਸੀਆਂ ਦੇ ਵਿੱਚ ਪਾਕਿਸਤਾਨ ਦੇ ਵਿੱਚ ਵੀ ਇਦਾਂ ਹੀ ਜਾਲ ਬਣੇ ਹੁੰਦੇ ਆ, ਤੇ ਇਵੇਂ ਹੀ ਕਬੂਤਰ ਨੇ ਦੇਸੀ।
ਅੰਦਰ ਚੱਲ ਜਾਓ ਭਾਈ,
ਕੋਈ ਨਾ ਕੋਈ ਨਾ ਫੌਜੀ ਸਾਹਿਬ, ਆਹ ਲਓ ਬਾਈ ਜੀ, ਇਹਦੇ ਵਿੱਚ ਸਾਰੇ ਹੀ ਦੇਸੀ।
ਅੰਦਰ ਚੱਲ ਜਾਓ। ਹੈਂ, ਇਹ ਦੇਸੀ ਨੇ। ਹਾਂਜੀ ਭਾਈ, ਤਾਂ ਦੋ ਸੌ ਸੀ, ਸੌ ਘਟਾਤਾ ਵਾ।
ਐ ਲਓ ਜੀ, ਕੁਝ ਦੇਸੀਆਂ ਵਾਲੇ ਵੀਰ ਆ, ਉਹ ਵੀ ਕਰਨ ਸ਼ੌਂਕ। ਬਹੁਤ ਹੀ ਪਿਆਰੇ ਜਾਨਵਰ ਆ। ਇਸ ਏਰੀਆ ਦੇ ਵਿੱਚ ਜ਼ਿਆਦਾਤਰ ਜਿਹੜੇ ਹੈਗੇ ਆ ਦੇਸੀ ਕਬੂਤਰਾਂ ਦਾ ਹੀ ਸ਼ੌਂਕ ਕੀਤਾ ਜਾਂਦਾ।
ਹਾਂ ਪੁੱਤਰ, ਹਾਂ ਮੈਂ ਕਿਹਾ ਕਦੋਂ ਕੁ ਆਉਣਾ ਵਾ? ਆ ਗਈ ਮੇਰੇ ਪੁੱਤਰ?
ਬਾਕੀ ਕਿੱਦਾਂ ਦਾ ਲੱਗਦਾ ਸ਼ੌਂਕ ਦੱਸਿਓ ਜ਼ਰੂਰ ਜੀ।
ਠੀਕ ਆ, ਮੈਨੂੰ ਮੇਰਾ ਪੁੱਤ ਪੰਜ ਛੇ ਹਜ਼ਾਰ ਰੁਪਏ ਕੱਢ ਕੇ ਦੇਈ ਚੰਗਾ
ਬਹੁਤ ਹੀ ਵਧੀਆ ਸ਼ੌਂਕ ਆ।
ਤੇਰੇ ਖਜ਼ਾਨੇ ਚੋਂ।
ਇਹ ਇੱਕ ਚੱਪ ਕਰੈਸ਼ੂ ਵੀ ਆ ਜੀ ਵਿੱਚ। ਇਹ ਨਸਲ ਵੀ ਬਹੁਤ ਜ਼ਿਆਦਾ ਉੱਡਦੀ ਆ ਜਿਹੜੇ ਭਰਾਵਾਂ ਕੋਲ ਹੈਗੀ ਆ। ਪੂਰਾ ਵਧੀਆ ਰਿਜ਼ਲਟ ਆ ਇਹਨਾਂ ਕਬੂਤਰਾਂ ਦਾ ਵੀ ਜੀ। ਇਸ ਏਰੀਏ ਦੇ ਵਿੱਚ ਬਾਜ਼ੀਆਂ ਵੀ ਜ਼ਿਆਦਾ ਦੇਸੀਆਂ ਦੀਆਂ ਲੱਗਦੀਆਂ ਜੀ। ਹੁਣ ਮਲਵਈਆਂ ਦਾ ਸ਼ੌਂਕ ਜਿਹੜਾ ਸ਼ੁਰੂ ਹੋਇਆ।
ਇੱਕ ਤੁਹਾਨੂੰ ਸਪੈਸ਼ਲ ਕਬੂਤਰ ਦਾ ਸ਼ੌਂਕ ਕਰਾਉਂਦੇ ਜੀ ਦੇਸੀ ਦਾ।
ਅੱਛਾ
ਹਾਂਜੀ, ਜਿਹਦਾ ਜੀ ਦਸ ਪੰਦਰਾਂ ਹਜ਼ਾਰ ਰੁਪਇਆ ਲਾ ਗਏ ਨੇ।
ਅੱਛਾ, ਲਓ ਬਾਈ ਕਬੂਤਰ ਤੁਹਾਨੂੰ ਦਿਖਾਣੇ ਆ।
ਹਾਂਜੀ, ਕਸੂਰੀ ਕਬੂਤਰ ਹੈ ਜੀ।
ਇਹ ਹੈ ਜੀ ਉਹ ਖੁੱਡਾ, ਇਹਦੇ ਵਿੱਚ ਇਹ ਖੁੱਲਾ ਹੀ ਰਹਿੰਦਾ,
ਹਾਂਜੀ।
ਉੱਪਰ ਬਿੱਲੀ ਤਾਂ ਨਹੀਂ ਹੁੰਦੀ ਹੋਣੀ?
ਨਹੀਂ ਜੀ ਨਹੀਂ, ਬਿੱਲੀ ਨਹੀਂ ਆਉਂਦੀ। ਇਹ ਕਸੂਰੀ ਕਬੂਤਰ ਹੈ ਜੀ।
ਅੱਛਾ, ਇਹਦਾ ਪੰਦਰਾਂ ਹਜ਼ਾਰ ਲੱਗ ਗਿਆ ਹੈ।
ਹਾਂਜੀ,
ਕਸੂਰੀ ਆ, ਅੱਖਾਂ ਲਾਲ ਆ ਇਹਦੀਆਂ।
ਪਾਰ ਦਾ ਕਬੂਤਰ ਹੈ ਜੀ। ਇਹਦੇ ਫੋਨ ਨੰਬਰ ਵੀ ਲਿਖਿਆ ਸੀ ਪਾਰ ਦਾ।
ਸਹੀ ਹੈ, ਸਹੀ ਆ।
ਵੇਖੋ ਕਬੂਤਰ ਤੁਸੀਂ।
ਇੱਥੇ ਆ ਕੇ ਬਹਿ ਗਿਆ।
ਹਾਂਜੀ, ਇਹ ਕਿਸੇ ਬੱਚੇ ਨੇ ਫੜਿਆ ਸੀ ਤੇ ਉਹ ਮੈਨੂੰ ਕਹਿੰਦਾ ਦੋ ਲੈਣੇ ਆ, ਉਹਨੂੰ ਮੈਂ ਚਾਰ ਦੇ ਦਿੱਤੇ।
ਠੀਕ ਆ, ਸਹੀ ਹੈ, ਸਹੀ ਹੈ।
ਹਾਂਜੀ
ਇਹ ਬੱਚੇ ਪਲਾਉਣ ਲਈ ਆ ਹੈ।
ਹਾਂਜੀ
ਵਧੀਆ ਸਿਸਟਮ ਕੀਤਾ ਹੋਇਆ ਫੌਜੀ ਸਾਹਿਬ।
ਹਾਂਜੀ।
ਹਾਂ ਲਓ ਯਾਰ, ਡੱਬਾ ਬੜਾ ਸੋਹਣਾ ਇੱਕ ਹੈ।
ਉਹ ਮਦਰਾਸੀ। ਹਾਂਜੀ, ਇਹ ਡੱਬਾ ਹੁਣ ਲਿਆਂਦਾ ਵਾ ਕਿਤੋਂ।
ਅੱਛਾ, ਨਸਲੀ ਆ।
ਹਾਂਜੀ, ਹੈ ਤੇ ਮਲਵਈ ਆ ਦੇਖੋ। ਹਾਂਜੀ, ਕਿ ਦੇਸੀਆਂ 'ਚ ਕਿਸੇ ਕੋਲ ਆਇਆ ਸੀ ਤੇ ਉਹ ਫਿਰ ਮੈਂ ਲੈ ਆਇਆ ਉਹਨਾਂ ਕੋਲ।
ਲਓ ਬਈ, ਠੀਕ ਆ, ਠੀਕ ਆ,
ਤੇ ਹੁਣ ਦੇਖੋ ਚੈੱਕ ਕਰਾਂਗੇ ਇਹਨੂੰ, ਬੱਚਿਆਂ ਤੇ ਪਾਇਆ ਮੈਂ ਕਿ ਝੋਲੀ ਲੈ ਲੈਂਦੇ ਹਾਂ, ਫਿਰ ਉਡਾਵਾਂਗੇ।
ਠੀਕ ਆ, ਠੀਕ ਆ। ਦੇਖੋ ਬਈ, ਬੜਾ ਸੋਹਣਾ ਕਬੂਤਰ।
ਇਹ ਨੀਲੀਆਂ ਅੱਖਾਂ ਦੀ ਮਾਦੀ ਵੇਖੋ ਜੀ, ਸ਼ੌਂਕ ਕਰੋ। ਪਾਕਿਸਤਾਨ ਦੀ ਮਾਦੀ ਹੈ ਬਾਹਰ ਦੀ।
ਅੱਛਾ,
ਹਾਂਜੀ, ਇਹਦਾ ਪਿਓ ਵੀ ਪਿਆ ਨੀਲੀਆਂ ਅੱਖਾਂ ਦਾ ਆਪਣੇ ਕੋਲ, ਵਧੀਆ ਰਿਜ਼ਲਟ ਆ। ਵੇਖੋ ਜੀ ਨੀਲੀਆਂ ਅੱਖਾਂ।
ਹਾਂ ਹਾਂ ਹਾਂ, ਲਾਲਗੀ ਮਾਰਦੀਆਂ ਵਿੱਚ।
ਹਾਂਜੀ, ਉਹਦੇ ਜੇ ਦੂਰੋਂ ਵੇਖੀਏ ਤੇ ਨੀਲੀਆਂ ਨੇ, ਵੇਖਿਓ।
ਹਾਂ ਹਾਂ ਹਾਂ, ਕੱਦ ਕਾਠ ਬਹੁਤ ਕਬੂਤਰੀ ਦਾ, ਵਜੂਦ ਵਧੀਆ ਆ।
ਹਾਂਜੀ,
ਐ ਲਓ ਜੀ, ਆ ਇੱਕ ਬੱਚਾ।
ਇਹ ਟੈਡੀ ਮਾਦੀ ਜੀ, ਸ਼ੌਂਕ ਕਰੋ ਟੈਡੀ ਮਾਦੀ ਦਾ, ਸਲਾਰੇ ਟੈਡੀ।
ਐ ਲਓ ਜੀ, ਇਹਨਾਂ ਨੂੰ ਸਲਾਰੇ ਗੱਲ ਹੀ ਕਹਿੰਦੇ ਆ ਫੌਜੀ ਸਾਹਿਬ?
ਪਤਾ ਨਹੀਂ ਜੀ ਇਹਦੇ ਕੋਈ ਰੰਗ ਤੋਂ ਫਰਕ ਪੈਂਦਾ ਵਾ ਸ਼ਾਇਦ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਇਹ ਬੱਚਾ ਉਹਨਾਂ ਦੇ ਜਿਹੜੇ ਜੀ ਰਾਤ ਰਹਿੰਦੇ ਸੀ, ਉਹਨਾਂ ਦੇ ਬਲੱਡ ਤੋਰਿਆ ਵਾ ਅੱਗੇ।
ਆ ਬੱਚਾ ਘਰ ਦਾ ਨਿਕਲ ਆਇਆ ਹੈ। ਠੀਕ, ਬਾਹਲਾ ਸੋਹਣਾ ਪੂਰਾ ਜਿਹਾ ਨਿਕਲਿਆ।
ਹਾਂਜੀ, ਇਹ ਦੋਨੋਂ ਬੱਚੇ ਵੱਖਰੇ ਵੱਖਰੇ ਕੱਢਦੇ ਨੇ।
ਠੀਕ ਆ, ਠੀਕ ਆ।
ਹਾਂਜੀ,
ਬਹੁਤ ਵਧੀਆ ਸ਼ੌਂਕ। ਕਬੂਤਰ ਬਸ ਇੰਨੇ ਕੀ ਆਪਣੇ ਕੋਲ ਹੈ?
ਆ ਕਬੂਤਰ ਸੌ ਆ।
ਸੌ ਆ ਟੋਟਲ।
ਹਾਂਜੀ,
ਸਹੀ ਹੈ, ਸਹੀ ਆ। ਸ਼ੌਂਕ ਜਿਹੜਾ ਬਹੁਤ ਵਧੀਆ ਕੀਤਾ ਹੋਇਆ ਜੀ।
ਉੱਡਿਆ ਵਾ ਕੋਈ ਇਹਦਾ? ਓਏ ਆ ਗਿਆ ਵਾ। ਅੱਛਾ, ਇਹ ਦੂਜਾ ਵਾ ਉੱਡਣ ਦਾ ਪਿਆ।
ਉਹ ਉੱਥੇ ਮੈਂ ਚੜਿਆ ਸੀ ਫੜਨ ਉੱਤੇ।
ਨਹੀਂ, ਇਹ ਹੋਰ ਵਾਇਆ ਨਹੀਂ ਪੈਂਦਾ ਕਿਸੇ ਕੋਲ, ਇਹ ਤੇ ਆਪਣਾ ਵਾਸਤੇ ਬਾਹਰ ਹੀ ਆਇਆ।
ਉੱਥੇ ਇੱਕ ਬੰਦਾ ਚੜਿਆ ਹੋਇਆ ਸੀ।
ਆਹੋ, ਉਹਨੇ ਫੜ ਲੈਣਾ ਉਹ ਸਮਰ।
ਬਾਕੀ ਮਿੱਤਰੋ, ਕਿੱਦਾਂ ਦਾ ਲੱਗਾ ਸ਼ੌਂਕ ਦੱਸਣਾ ਜ਼ਰੂਰ। ਤੇ
ਨਹੀਂ, ਹੁਣ ਉੱਡੂਗਾ ਅੱਗੇ ਦੇ ਟਾਈਮ ਤੇ ਹੱਥ। ਹਾਂਜੀ, ਇਹ ਉੱਡਣਾ ਹੀ ਆ ਉਹ ਬਲੱਡ ਨਾ ਆਪਣੇ ਵਾਲੇ ਬਲੱਡ ਨਾਲ ਫੇਰੇ ਦੋਵੇਂ ਕਬੂਤਰ ਨਿਕਲ ਆਏ।
ਬਾਕੀ ਬਾਈ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਤੇ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਣਾ। ਤੇ ਨਵੀਂ ਵੀਡੀਓ ਵੀਰੇ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।